ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਸੁਖਨਾ ਅਬਲੂ ਵਿੱਚ ਪਹੁੰਚੇ ਭਾਜਪਾ ਦੇ ਸੀਨੀਅਰ ਆਗੂ ਐਡਵੋਕੇਟ ਪ੍ਰਿਤਪਾਲ ਸ਼ਰਮਾ ਨੂੰ ਬੀਤੇ ਕੱਲ ਡੀਐਸਪੀ ਗਿੱਦੜਬਾਹਾ ਦੀ ਅਗਵਾਈ ਦੇ ਵਿੱਚ ਆਈ ਇੱਕ ਪੁਲਿਸ ਟੀਮ ਨੇ ਡਿਟੇਨ ਹੀ ਕਰ ਲਿਆ। ਗੈਰ ਕਾਨੂੰਨੀ ਢੰਗ ਨਾਲ ਭਾਜਪਾ ਆਗੂ ਨੂੰ ਹਿਰਾਸਤ ਵਿੱਚ ਲਏ ਜਾਣ ਦਾ ਵਿਰੋਧ ਕਰਦਿਆਂ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਪੱਲੇ ਇਸ ਵੇਲੇ ਕੁਝ ਵੀ ਨਹੀਂ ਹੈ ਜੋ ਪੰਜਾਬ ਵਾਸੀਆਂ ਨੂੰ ਦੇ ਸਕੇ। ਮਨਪ੍ਰੀਤ ਬਾਦਲ ਨੇ ਇਹ ਵੀ ਕਹਿ ਦਿੱਤਾ ਕਿ ਆਟਾ ਦਾਲ ਸਕੀਮ ਤੋਂ ਲੈ ਕੇ ਸਿਹਤ ਸਹੂਲਤਾਂ ਤੱਕ ਪੰਜਾਬੀਆਂ ਨੂੰ ਦਿੱਤੀਆਂ ਜਾਂਦੀਆਂ ਸਾਰੀਆਂ ਸਹੂਲਤਾਂ ਕੇਂਦਰ ਸਰਕਾਰ ਦੀ ਦੇਣ ਹਨ ਅਤੇ ਜੇਕਰ ਭਾਜਪਾ ਆਗੂ ਇਹਨਾਂ ਸਹੂਲਤਾਂ ਦਾ ਵੱਧ ਤੋਂ ਵੱਧ ਲਾਭ ਲੈਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰਨ ਦੇ ਉਦੇਸ਼ ਨਾਲ ਜਦੋਂ ਪਿੰਡਾਂ ਵਿੱਚ ਪਹੁੰਚਦੇ ਹਨ ਤਾਂ ਪੰਜਾਬ ਸਰਕਾਰ ਉਹਨਾਂ ਆਗੂਆਂ ਦਾ ਮੂੰਹ ਇਸ ਕਰਕੇ ਬੰਦ ਕਰਵਾ ਦਿੰਦੀ ਹੈ ਕਿਉਂਕਿ ਪੰਜਾਬ ਸਰਕਾਰ ਇਹਨਾਂ ਸਹੂਲਤਾਂ ਨੂੰ ਪੰਜਾਬ ਸਰਕਾਰ ਦੀਆਂ ਸਹੂਲਤਾਂ ਦੱਸ ਕੇ ਝੂਠਾ ਅਤੇ ਗੁੰਮਰਾਹ ਕਰਨ ਪ੍ਰਚਾਰ ਕਰ ਰਹੀ ਹੈ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਸੇਵਾਦਾਰ ਰਿਹਾ ਕਰੋ, ਰਿਹਾ ਕਰੋ। ਸਾਡੇ ਸੇਵਾਦਾਰ ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਬੰਦੇ ਰਿਹਾ ਕਰੋ। ਸਾਡੇ ਸੇਵਾਦਾਰ ਰਿਹਾ ਕਰੋ। ਸਾਡੇ ਬੰਦੇ ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਔਰ ਲੋਕ ਰਾਜ ਵਾਸਤੇ ਬੜਾ ਕਾਲਾ ਦਿਨ ਹੈ। ਬੀਜੇਪੀ ਪਾਰਟੀ ਦਾ ਅ, ਪੰਜਾਬ ਦੇ ਵਿੱਚ ਵੀ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਵੀ ਜੋ ਮੋਦੀ ਸਰਕਾਰ, ਬੀਜੇਪੀ ਸਰਕਾਰ ਦੀਆਂ ਨੀਤੀਆਂ ਔਰ ਖਾਸ ਕਰਕੇ ਜਿਹੜੇ ਅ, ਕਮਜ਼ੋਰ ਜਿਹੜੇ ਵਰਗ ਹੈ ਉਹਨਾਂ ਲਈ ਸਕੀਮਾਂ, ਮਸਲਨ ਆਯੁਸ਼ਮਾਨ ਭਾਰਤ, ਅ, ਅ, ਪ੍ਰ- ਪ੍ਰਧਾਨ ਮੰਤਰੀ ਆਵਾਸ ਯੋਜਨਾ ਵਗੈਰਾ ਵਗੈਰਾ, ਕੋਈ ਸੈਂਕੜੇ ਸਕੀਮਾਂ ਹੈ। ਔਰ ਬੀਜੇਪੀ ਪਾਰਟੀ ਨੇ ਤਕਰੀਬਨ ਚੁਤਾਲੀ ਸੌ ਕੈਂਪ ਜਿਹੜੇ ਆ ਅ, ਪੂਰੇ ਤਮਾਮ ਪੰਜਾਬ ਚ ਲਾਏ। ਉਹਦੇ ਚ ਕੋਈ ਇੱਕ ਲੱਖ ਛਪੰਜਾ ਹਜ਼ਾਰ ਜਿਹੜੇ ਅ, ਲੋਕ ਸੀ ਉਹਨਾਂ ਨੂੰ ਫਾਇਦਾ ਹੋਇਆ, ਜਿਹੜੇ ਕਿ ਇਹਨਾਂ ਸਕੀਮਾਂ ਤੋਂ ਲਾਂਭੇ ਸੀ। ਅ, ਅੱਜ ਸੁਖਨਾ ਅਬਲੂ, ਜਿਹੜਾ ਕਿ ਗਿੱਦੜਬਾਹਾ ਕੰਸਟੀਚੁਐਂਸੀ ਚ ਪਿੰਡ ਹੈ, ਅ, ਉੱਥੇ ਸਾਡਾ ਕੈਂਪ ਲੱਗਣਾ ਸੀ ਔਰ ਸਰਕਾਰ ਵੱਲੋਂ ਪੁਲਿਸ ਨੂੰ ਹਦਾਇਤ ਦਿੱਤੀ ਗਈ ਕਿ ਕੋਈ ਵੀ ਕੈਂਪ ਜਿਹੜਾ ਹੈ ਉਹ ਪੰਜਾਬ ਦੇ ਕਿਸੇ ਵੀ ਥਾਂ ਤੇ ਨਹੀਂ ਲੱਗੂਗਾ। ਔਰ ਇਹਨਾਂ ਨੇ ਬਹਾਨਾ ਇਹ ਦਿੱਤਾ ਹੈ ਕਿ ਇਹਦੇ ਨਾਲ ਕੋਈ ਡੇਟਾ ਬਰੀਚ ਹੁੰਦਾ ਹੈ। ਦੇਖੋ, ਗੱਲ ਇਹ ਹੈ ਕਿ ਪੰਜਾਬ ਸਰਕਾਰ ਕੋਲੇ ਆਪਦੇ ਕੋਲੇ ਤਾਂ ਇੱਕ ਦਮੜੀ ਵੀ ਹੈ ਨਹੀਂ, ਜ਼ਹਿਰ ਖਾਣ ਨੂੰ ਪੈਸੇ ਵੀ ਹੈ ਨਹੀਂ। ਕੇਂਦਰ ਦੀ ਸਰਕਾਰ ਦੇ ਪੈਸੇ ਹੈ, ਸਰਕਾਰ ਦੇ ਪੈਸੇ ਹੈ, ਗਰੀਬਾਂ ਨੂੰ ਮਿਲਨੇ ਆ, ਵਿਚੋਲਿਆਂ ਨੂੰ ਕੀ ਤਕਲੀਫ ਹੋ ਰਹੀ ਹੈ? ਔਰ ਇਹ ਇੱਕ ਇਤਿਹਾਸ ਦਾ ਇੱਕ ਕਾਨੂੰਨ ਹੈ ਕਿ ਜਦੋਂ ਹੜ੍ਹ ਆਉਂਦੇ ਆ ਨਾ, ਹੁਣ ਹੜ੍ਹਾਂ ਨੂੰ ਨੱਕੇ ਨਹੀਂ ਪੈਂਦੇ, ਹੜ੍ਹਾਂ 'ਚ ਬੰਨ ਨਹੀਂ ਲੱਗਦੇ। ਜਦੋਂ ਦਰਿਆ ਉੱਡਦੇ ਆ ਤਾਂ ਫਿਰ ਉਹ ਤਿਨਕਿਆਂ ਨਾਲ ਟਾਲੇ ਨਹੀਂ ਜਾਂਦੇ। ਮੇਰੀ ਡੀਐਸਪੀ ਸਾਹਿਬ ਦੇ ਅਸੀਂ ਦਫ਼ਤਰ 'ਚ ਬੈਠੇ ਆ, ਪ੍ਰਿਤਪਾਲ ਸਿੰਘ ਜਿਹੜੇ ਕਿ ਸਾਡੇ ਲੀਡਰ ਹੈ, ਸਾਡੇ ਸਤੀਸ਼ ਜੀ ਜਿਹੜੇ ਕਿ ਜ਼ਿਲ੍ਹਾ ਦੇ ਪ੍ਰਧਾਨ ਹੈ। ਸਾਡਾ ਤਾਂ ਇੱਕ ਬੜਾ ਸਾਦਾ ਜਿਹਾ ਮੁਤਾਲਬਾ ਹੈ ਕਿ ਇਹ ਜਿਹੜੇ ਬੀਜੇਪੀ ਪਾਰਟੀ ਦੇ ਕੈਂਪ ਹੈ, ਇਹ ਰੁਕ ਤਾਂ ਸਕਦੇ ਨਹੀਂ। ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ, ਇਹ ਇਹ ਰੁਕੂਗਾ ਨਹੀਂ। ਇਹ ਤਾਂ ਸਗੋਂ ਦੀ ਹੋਰ ਸ਼ਿੱਦਤ ਨਾਲ ਅਸੀਂ ਲਾਵਾਂਗੇ। ਔਰ ਮੈਂ ਡੀਐਸਪੀ ਸਾਹਿਬ ਨੂੰ ਵੀ ਇਹ ਗੁਜ਼ਾਰਿਸ਼ ਕੀਤੀ ਸੀ ਕਿ ਜਾਂ ਤਾਂ ਤੁਸੀਂ ਸਾਡੀ ਅਰੈਸਟ ਪਾਓ ਜਾਂ ਸਾਨੂੰ ਕੋਈ ਪ੍ਰੀਵੈਂਟਿਵ ਕਸਟਡੀ 'ਚ ਲੈ ਲਓ, ਪਰ ਇਹ ਕਹਿਣਾ ਕਿ ਹਿੰਦੁਸਤਾਨ ਦੀ ਸਰਕਾਰ ਦੀਆਂ ਨੀਤੀਆਂ ਅਸੀਂ ਲੋਕਾਂ ਦੇ ਦਰਮਿਆਨ ਲਿਜਾ ਨਹੀਂ ਸਕਦੇ ਔਰ ਲੋਕ ਉਹਨਾਂ ਦਾ ਲਾਭ ਨਾ ਉਠਾਉਣ, ਤਾਂ ਮੈਨੂੰ ਲੱਗਦਾ ਹੈ ਇਹ ਸਿਆਸੀ ਨਲਾਇਕੀ ਹੈ ਔਰ ਇਸ ਗੱਲ ਦਾ ਮੈਨੂੰ ਜ਼ਾਤੀ ਤੌਰ ਤੇ ਬੜਾ ਅਫਸੋਸ ਹੈ।